ਮੈਨੂੰ ਇੱਕ ਕੋਈ ਗੁਰਮੁਖ ਪਿਆਰਾ ਕਹਿੰਦਾ, ਪਿੱਛੇ ਦੇ ਇੱਥੇ ਮੱਥਾ ਟੇਕਣ ਆਉਂਦੇ ਆ, ਉਹ ਮੈਨੂੰ ਕਹਿੰਦਾ ਜੀ ਅਸੀਂ ਕਿਤੇ ਗਏ ਸਾਂ ਡੇਰੇ ਤੇ ਉਹਨਾਂ ਨੇ ਮੇਰਾ ਅਨਹਦ ਨਾਦ ਵਜਾਤਾ ਜਾਂਦਿਆਂ ਹੀ। ਮੈਂ ਕਿਹਾ ਮੇਰੇ ਮਨ 'ਚ ਵੀ ਇਹ ਕੰਮ ਗੁਰੂ ਤੇ ਕਰ ਸਕਦਾ, ਪੂਰਾ ਗੁਰੂ ਜਿਹੜਾ ਉਹ ਤੇ ਇੱਕ ਪਲ ਵਿੱਚ, ਪਰ ਅਜੇ ਕੱਲ੍ਹ ਦੀ ਅਜੇ ਸ਼ਰਾਬ ਪੀਤੀ, ਹੁਣੇ ਹੀ ਸ਼ਰਾਬ ਛੱਡੀ ਆ ਤੇ ਜਾਂਦੇ ਹੀ ਉਹਨਾਂ ਨੇ ਨਾਦ ਵਜਾਤਾ। ਮੈਂ ਕਿਹਾ ਕੀ ਵੱਜ ਰਿਹਾ? ਉਹ ਕਹਿੰਦਾ ਬਸ ਕੰਨਾਂ ਵਿੱਚ ਛਾਂ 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 ਹੋਈ ਜਾਂਦੀ। ਮੈਂ ਕਿਹਾ ਕੰਨਾਂ ਵਿੱਚ ਛਾਂ ਛਾਂ ਨੂੰ ਅਨਹਦ ਨਾਦ ਕਹਿੰਦੇ ਨੇ। ਅਨਹਦ ਨਾਦ ਇੱਕ ਪਰਮ ਅਵਸਥਾ ਆ, ਜਿੱਥੇ ਬੈਠ ਕੇ ਐਸਾ ਆਨੰਦ ਵੀ ਮੁੜ ਕੇ ਕੋਈ ਫਿਕਰ ਚਿੰਤਾ ਝੋਰਾ ਨਹੀਂ ਪੈਂਦਾ। ਉਹ ਆਂਦਾ ਨਹੀਂ ਸਾਡਾ ਵੱਜ ਗਿਆ ਵਾ। ਉਹਨਾਂ ਨੇ ਆਖਿਆ ਵੀ ਇਹੋ ਹੀ ਅਨਹਦ ਨਾਦ ਵਾ। ਤੇ ਮੈਂ ਕਿਹਾ ਵੀ ਤੈਨੂੰ ਕੀ ਮਹਿਸੂਸ ਹੁੰਦਾ? ਉਹ ਆਂਦਾ ਮੈਨੂੰ ਇਹ ਮਹਿਸੂਸ ਹੁੰਦਾ ਵੀ ਹੁਣ ਮੈਨੂੰ ਪੈਸਾ ਪੂਹਾ ਮੇਰੇ ਸਾਹਮਣੇ ਕੋਈ ਮਾਇਨੇ ਨਹੀਂ ਰੱਖਦਾ। ਇੱਥੇ ਡੇਹੜੀ ਵਿੱਚ ਖਲੋਤੇ ਸੀ ਬਾਹਰ, ਪੈਸਾ ਪੂਸਾ ਮੇਰੇ ਸਾਹਮਣੇ ਕੋਈ ਮਾਇਨੇ ਨਹੀਂ ਰੱਖਦਾ। ਮੈਂ ਕਿਹਾ ਚਲੋ ਠੀਕ ਆ, ਵੀ ਮੈਂ ਕੋਈ ਜਿੱਦਣ ਤੁਹਾਡੇ ਅੰਦਰ ਦੀ ਗੱਲ ਆ, ਹੋ ਸਕਦਾ ਇੱਦਾਂ ਹੋ ਗਿਆ ਹੋਵੇ। ਉਹਦਾ ਆਇਆ ਭਤੀਜਾ, ਖਲੋਤਿਆਂ ਖਲੋਤਿਆਂ ਹੀ ਗੁਰੂ ਅਰਜਨ ਦੇਵ ਜੀ ਨੇ ਨਿਬੇੜਾ ਕਰਤਾ। ਤੋ ਆਣ ਕੇ ਕਹਿੰਦਾ ਚਾਚਾ ਜੀ ਉਹ ਜਿਹੜੇ ਸਪੈਦੇ ਸੀ ਨਾ ਉਹ ਵੇਚਤੇ ਆ, ਚਾਚੇ ਭਤੀਜੇ ਦੀ ਪੈਲੀ ਸਾਂਝੀ ਸੀ। ਚਾਚਾ ਜੀ ਉਹ ਸਪੈਦੇ ਵੇਚਤੇ ਆ। ਕਹਿੰਦਾ ਕਿੰਨੇ ਦੇ ਵੇਚੇ ਹੀ? ਉਹਨੇ ਮੁੱਲ ਦੱਸਿਆ। ਡੇਹੜੀ 'ਚ ਹੀ ਖਲੋ ਕੇ ਗਾਲਾਂ ਕੱਢਣ ਲੱਗ ਪਿਆ, ਤੂੰ ਨੁਕਸਾਨ ਕਰਾਤਾ, ਪੈਸੇ ਘਟ ਗਏ, ਤੈਨੂੰ ਪਤਾ ਕਿੰਨੇ ਦੇ ਵਿਕਣੇ ਸੀ, ਤੇਰੇ ਵਰਗੇ ਨਿਆਣੇ ਜੰਮਣ ਨਾ। ਜਿਉਂ ਲੱਗਾ ਹੀ ਇੱਥੇ। ਮੈਂ ਉਹਨੂੰ ਆਖਿਆ, ਮੈਂ ਕਿਹਾ ਭਾਊ ਉਹ ਅਨਹਦ ਨਾਦ ਕਿੱਥੇ ਗਿਆ ਜਿਹੜਾ ਤੂੰ ਆਨਾ ਸਾਂ ਪੈਸੇ ਪੂਹੇ ਤੋਂ ਗਾਂਹ ਲੰਘ ਗਏ ਆ। ਇਹ ਅਨਹਦ ਨਾਦ ਨਹੀਂ ਗਏ।